ਲਗਾਤਾਰ ਜਾਰੀ ਹੈ। ਅਸੀਂ ਸਿੰਘੂ ਬਾਰਡਰ ਤੇ ਹਾਂ, ਜਿੱਥੇ ਕਿਸਾਨ ਪਿਛਲੇ 7 ਦਿਨਾਂ ਤੋਂ ਲਗਾਤਾਰ ਕੇਂਦਰ ਸਰਕਾਰ ਦੇ ਖੇਤੀ ਕਾਨੂੰਨਾਂ ਦਾ ਵਿਰੁੱਧ ਡਟੇ ਹੋਏ ਨੇ। ਸਾਡੇ ਨਾਲ ਅੱਜ ਇੱਕ ਬੱਚਾ ਹੈ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਕਾਫੀ ਵਾਇਰਲ ਹੋ ਰਿਹਾ ਸੀਗਾ, ਗੁਰਸੇਵਕ ਸਿੰਘ। ਉਸ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਸੇਵਕ, ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦੇ ਚੈਨਲ ਦਾ, ਜਿਹੜਾ ਆਪ ਜੀ ਇੱਥੇ ਪਹੁੰਚੇ ਤੇ ਇਸ ਦੀ ਸਾਰੀ ਲਾਈਵ ਕਵਰੇਜ ਕਰ ਰਹੇ ਇਸ ਪ੍ਰੋਗਰਾਮ ਦੀ।
ਠੀਕ ਹੈ। ਗੁਰਸੇਵਕ, ਕੌਣ ਕੌਣ ਆਇਆ? ਤੁਹਾਡੀ ਪੂਰੀ ਟੀਮ ਆਈ ਜਿਹੜੀ ਡਿਬੇਟ ਦੇ ਵਿੱਚ ਬੈਠਦੀ ਆ? ਕੌਣ ਕੌਣ ਆਏ ਹੋ ਤੁਸੀਂ?
ਦੇਖੋ, ਇੱਥੇ ਤਾਂ ਮੈਂ ਇਕੱਲਾ ਹੀ ਆਇਆ ਹਾਂ, ਨਾਲ ਪਿਤਾ ਜੀ ਆਏ ਨੇ, ਹੋਰ ਲਾਗੇ ਬੰਨੇ ਦੇ ਪਿੰਡਾਂ ਦੇ ਲੋਕ ਆਏ ਨੇ ਜੀ।
ਤੇ ਤੁਸੀਂ ਜਿਹੜੀ ਟਰੈਕਟਰ ਤੇ ਆਏ ਸੀਗੇ, ਸੁਣਨ ਚ ਆਇਆ ਕਿ ਉਸ ਟਰੈਕਟਰ ਦੇ ਟਾਇਰ ਜਿਹੜੇ ਉਹ ਵੀ ਪੈਂਚਰ ਕਰ ਦਿੱਤੇ ਗਏ।
ਜੀ,
ਕੇਂਦਰ ਸਰਕਾਰ ਦਾ ਤੇ ਹਰਿਆਣਾ ਸਰਕਾਰ ਦਾ ਇੱਥੋਂ ਤੱਕ ਪਹੁੰਚਣ ਦੇ ਵਿੱਚ ਕਿੰਨਾ ਕੁ ਰੋੜਾ ਰਿਹਾ, ਕਿੰਨੀਆਂ ਮੁਸ਼ਕਲਾਂ ਆਈਆਂ?
ਦੇਖੋ, ਮੁਸ਼ਕਲਾਂ ਤਾਂ ਬਹੁਤ ਸਾਰੀਆਂ ਆਈਆਂ, ਪਰ ਇਹਨਾਂ ਮੁਸ਼ਕਲਾਂ ਨੂੰ ਤੋੜਨ ਦੇ ਲਈ ਕਿਸਾਨਾਂ ਨੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਸਨ। ਨਾਲ ਸੰਗਲ ਸੀ ਕਿਸਾਨਾਂ ਦੇ ਕੋਲ ਤੇ ਉਸੇ ਵੇਲੇ ਮੀਨਿੰਗ ਕਿਤੇ ਵੀ ਜ਼ਿਆਦਾ ਚਿਰ ਰੁਕਣਾ ਨਹੀਂ ਸੀ ਪੈਂਦਾ। ਉਸੇ ਵੇਲੇ ਉਹ ਜਿਹੜੇ ਪੱਥਰ ਸੀ ਜਿਹੜੇ 16-16 ਮਣ ਦੇ, ਉਹਨਾਂ ਨੂੰ ਚੁੱਕ ਕੇ ਪਾਸੇ ਕਰ ਦਿੱਤਾ ਜਾਂਦਾ ਸੀ ਟਰੈਕਟਰਾਂ ਦੇ ਨਾਲ। ਲੋਕਾਂ ਦੇ ਅੰਦਰ ਭਾਰੀ ਉਤਸ਼ਾਹ ਸੀ, ਲੋਕ ਆਪ ਹੀ ਚੁੱਕ ਚੁੱਕ ਕੇ ਉਹਨਾਂ ਨੂੰ ਪਾਸੇ ਕਰੀ ਜਾਂਦੇ ਸਨ। ਤਾਂ ਇਸ ਪ੍ਰਕਾਰ ਜਿਹੜੇ ਕਿਸਾਨ ਸੱਜ ਗਏ ਤੇ ਇਹ ਵੀ ਬੈਰੀਕੇਡ ਸਾਡੇ ਲਈ ਤੋੜਨਾ ਕੋਈ ਵੱਡੀ ਗੱਲ ਨਹੀਂ, ਇਹਨੂੰ ਅਸੀਂ ਅੱਗੇ ਪਹਿਲੀ ਵਾਰ ਤੋੜ ਚੁੱਕੇ ਹਾਂ। ਪਰ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਜੋ ਵੀ ਐਲਾਨ ਆਇਆ ਹੈ, ਉਹਦੇ ਸਦਕਾ ਅਸੀਂ ਆਪਣੀ ਮਰਜ਼ੀ ਦੇ ਨਾਲ ਇੱਥੇ ਬੈਠੇ ਹਾਂ ਜੀ।
ਠੀਕ ਹੈ। ਜਦੋਂ ਤੁਸੀਂ ਉੱਥੋਂ ਚੱਲੇ ਸੀ, ਕਿਸ ਦਿਨ ਤੁਸੀਂ ਉੱਥੋਂ ਚੱਲੇ ਹੋ?
ਅਸੀਂ ਜਿਹੜਾ 25 ਤਰੀਕ ਨੂੰ ਜਿਹੜਾ ਉੱਥੋਂ ਸਵੇਰ ਜਿਹੜਾ ਤੁਰੇ, ਰਾਤ ਸਰਹਿੰਦ ਰਹੇ, ਉਸ ਤੋਂ ਬਾਅਦ ਅੰਬਾਲਾ, ਅੰਬਾਲੇ ਤੋਂ ਸਿੱਧਾ ਇੱਥੇ ਪੁੱਜੇ।
ਠੀਕ ਹੈ। ਤੇ ਰਸਤੇ ਦੇ ਵਿੱਚ ਤੁਹਾਡੇ ਟਰੈਕਟਰ ਟਰਾਲੀ ਵੀ ਪੈਂਚਰ ਕਰ ਦਿੱਤੇ ਗਏ ਸੀ?
ਜੀ ਜੀ, ਬਹੁਤ ਜ਼ਿਆਦਾ ਜਿਹੜਾ ਅਤਿਆਚਾਰ ਕਿਸਾਨਾਂ ਦੇ ਉੱਤੇ ਕੀਤਾ ਗਿਆ। ਜਦੋਂ ਇੱਥੇ ਆਏ ਅਸੀਂ, ਉਦੋਂ ਹਾਲੇ ਸਾਨੂੰ ਘੰਟਾ ਬੈਠਿਆਂ ਨੂੰ ਨਹੀਂ ਸੀ ਹੋਇਆ। ਹਾਲੇ ਅਸੀਂ ਆਪਣੀ ਰਸਦ ਪਾਣੀ ਲੋਆਂ ਜਿਹੜਾ ਵਾ ਉਹ ਕਰ ਹੀ ਰਹੇ ਸਾਂ ਸੈਟਿੰਗ, ਉਧਰੋਂ ਗੋਲੇ ਚੱਲਣ ਲੱਗ ਪਏ ਸਾਡੇ ਉੱਪਰ। ਤਾਂ ਗੋਲੇ ਜਿਹੜੇ ਟਰਾਲੀਆਂ ਦੇ ਵਿੱਚ ਆ ਕੇ ਡਿੱਗੇ, ਸਾਡੇ ਉੱਤੇ ਗੋਲੇ ਮਾਰੇ ਗਏ, ਜਿਹਦੇ ਕਾਰਨ ਬਹੁਤ ਸਾਰਾ ਜਿਹੜਾ ਇਸ ਸਮੇਂ ਜਿਹੜਾ ਅਤਿਆਚਾਰ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ। ਉਧਰੋਂ ਰੋੜੇ ਵੀ ਮਾਰੇ ਗਏ ਪੁਲਿਸ ਦੇ।
ਇੱਕ ਪਾਸੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਮੀਟਿੰਗ ਕਰ ਰਹੇ ਹਾਂ ਅਸੀਂ ਕਿਸਾਨਾਂ ਨਾਲ, ਦੂਜੇ ਪਾਸੇ ਲਗਾਤਾਰ ਜਿਹੜੀ ਫੋਰਸ ਹੈ ਉਹ ਆਪਣੇ ਤਰੀਕੇ ਨਾਲ ਵੀ ਕੰਮ ਕਰ ਰਹੀ ਹੈ, ਹੰਝੂ ਗੈਸ ਦੇ ਗੋਲੇ ਹੋਣ ਜਾਂ ਫਿਰ ਪੁਲਿਸ ਦਾ ਜਿਹੜਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ, ਇਸ ਪੂਰੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਤਾਨਾਸ਼ਾਹੀਆਂ ਦੀ ਕਾਰਵਾਈ ਹੁੰਦੀ ਹੈ। ਸਾਡੇ ਚਾਚਾ ਅਜੀਤ ਸਿੰਘ ਜੀ, ਜਿਹੜਾ ਤੁਸੀਂ ਬਿੱਲਾ ਇੱਥੇ ਲੱਗਾ ਦੇਖ ਰਹੇ ਜੋ, ਇਹਨਾਂ ਨੇ ਕਿਹਾ ਸੀ, "ਪਗੜੀ ਸੰਭਾਲ ਓਏ ਜੱਟਾ, ਪਗੜੀ ਸੰਭਾਲ, ਤੇਰਾ ਲੁੱਟਿਆ ਗਿਆ ਈ ਮਾਲ ਓਏ, ਤੇਰਾ ਲੁੱਟਿਆ ਗਿਆ ਈ ਮਾਲ।" ਸੋ ਅੱਜ ਸਾਨੂੰ ਆਪਣੀ ਪਗੜੀ ਸੰਭਾਲਣ ਦੀ ਲੋੜ ਹੈ ਤੇ ਇਹਨਾਂ ਸਰਕਾਰਾਂ ਦੇ ਵਿਰੋਧ ਲੜਨ ਦੀ ਲੋੜ ਹੈ।
ਜਿਹੜੀ ਕੇਂਦਰ ਸਰਕਾਰ ਦੀ ਮੀਟਿੰਗ ਹੁਣ ਤੱਕ ਹੋਈ ਹੈ, ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਹੁਣ ਚੌਥੀ ਮੀਟਿੰਗ ਜਿਹੜੀ ਉਹ 3 ਤਰੀਕ ਨੂੰ ਹੋਣੀ ਹੈ। ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਹਾਲੇ ਤੱਕ ਬੇਸਿੱਟਾ ਰਹੀਆਂ ਨੇ ਮੀਟਿੰਗਾਂ।
ਦੇਖੋ, ਮੀਟਿੰਗ ਸਾਨੂੰ ਕੋਈ ਜ਼ਿਆਦਾ ਜਲਦਬਾਜ਼ੀ ਨਹੀਂ ਹੈ। ਅਸੀਂ ਜਿੱਦਣ ਇੱਥੋਂ ਸਾਡੇ, ਤੁਸੀਂ ਇਹ ਪਾੜੋਗੇ, ਜਿੰਨੇ ਵੀ ਇਹ ਕਾਨੂੰਨ ਹੈ ਇਹਨਾਂ ਨੂੰ ਪਾੜ ਦੇਣਗੇ ਤੇ ਜਿਹੜੇ ਐਮਐਸਪੀ ਦੀ ਸਾਨੂੰ ਗਰੰਟੀ ਕਰ ਦੇਣ, ਉਦਣ ਹੀ ਕਿਸਾਨ ਇੱਥੋਂ ਉੱਠਣਗੇ, ਸਾਰੀਆਂ ਮੰਗਾਂ ਜਿੰਨੀਆਂ ਵੀ ਆ ਉਹ ਲੈ ਕੇ ਉੱਠਣਗੇ ਜੀ।
ਅੱਛਾ, ਤੁਸੀਂ ਹੈ, ਤੁਹਾਡੀ ਉਮਰ ਜ਼ਰੂਰ ਘੱਟ ਹੈ, ਪਰ ਤੁਹਾਡੇ ਮੁੱਦੇ ਬੜੇ ਜੈਨੂਅਨ ਤੇ ਬੜੇ ਸਟੀਕ ਹੁੰਦੇ ਨੇ।
ਕਿਵੇਂ ਦੇਖਦੇ ਹੋ, ਇੱਕ ਵਾਰੀ ਫੋਨ ਆਉਂਦਾ ਕਿਸਾਨ ਜਥੇਬੰਦੀ ਉਗਰਾਹਾਂ ਨੂੰ ਅਮਿਤ ਸ਼ਾਹ ਦਾ, ਇੱਕ ਵਾਰੀ ਬੂਟਾ ਸਿੰਘ ਨੂੰ ਆਉਂਦਾ ਫੋਨ, ਕਿਵੇਂ ਦੇਖਦੇ ਹੋ ਇਹ ਸਭ ਨੂੰ ਕਿ ਅਲੱਗ-ਅਲੱਗ ਜਥੇਬੰਦੀਆਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ?
ਦੇਖੋ, ਸਭ ਤੋਂ ਵੱਡੀ ਜਿੱਤ ਤਾਂ ਸਾਡੀ ਇੱਥੋਂ ਹੀ ਨਜ਼ਰ ਆਉਂਦੀ ਹੈ ਸਾਨੂੰ ਕਿ ਜਿਹੜਾ ਅਮਿਤ ਸ਼ਾਹ ਕਿਸੇ ਨੂੰ ਤੂੰ ਤੋਂ ਬਗੈਰ ਨਹੀਂ ਸੀ ਬੋਲਦਾ, ਜਿਹੜਾ ਅਮਿਤ ਸ਼ਾਹ ਕਿਸੇ ਨਾਲ ਅੱਖ ਨਾਲ ਅੱਖ ਨਹੀਂ ਸੀ ਰਲਾਉਂਦਾ, ਉਹ ਅੱਜ ਸਾਡੇ ਕਿਸਾਨ ਆਗੂਆਂ ਨੂੰ ਫੋਨ ਕਰ ਰਿਹਾ ਹੈ ਵੀ ਤੁਸੀਂ ਆਪਣੇ ਧਰਨੇ ਪ੍ਰਦਰਸ਼ਨ ਚੁੱਕ ਲਓ, ਤੁਸੀਂ ਦਿੱਲੀ ਦੇ ਵਿੱਚ ਐਂਟਰ ਹੋ ਜਾਓ। ਪਰ ਉੱਥੋਂ ਕਿਤੇ ਨਾ ਕਿਤੇ ਇਹਨਾਂ ਦੀ ਹੜਬੜਾਹਟ ਜਿਹੜੀ ਆ, ਘਬਰਾਹਟ ਹੈ, ਉਹ ਦੇਖਣ ਨੂੰ ਸਾਨੂੰ ਨਜ਼ਰ ਆ ਰਹੀ ਹੈ। ਕਿਸਾਨ ਇਸੇ ਪ੍ਰਕਾਰ ਬੈਠੇ ਨੇ ਤੇ ਇਸੇ ਪ੍ਰਕਾਰ ਅਸੀਂ ਅੰਦੋਲਨ ਜਿੱਤਾਂਗੇ ਜੀ।
ਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਆਪਸ ਦੇ ਵਿੱਚ ਖਿੱਚੋਤਾਨ ਵੀ ਚੱਲ ਰਹੀ, ਤੁਹਾਨੂੰ ਪਤਾ ਹੈ ਕਿ ਤਰਨਤਾਰਨ ਦੀ ਮਾਝਾ ਵੱਲ ਦੀ ਜਿਹੜੀ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹ ਕਾਫੀ ਲੇਟ ਫੈਸਲੇ ਲੈਂਦੀ ਰਹੀ, ਹੁਣ ਉਹ ਦਿੱਲੀ ਪਹੁੰਚੀ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਗਰਾਹਾਂ ਜਿਹੜੇ ਨੇ ਉਹ ਵੀ ਬਾਅਦ ਵਿੱਚ ਆਏ, ਕਿਸ ਤਰ੍ਹਾਂ ਦੇਖਦੇ ਹੋ ਇਸ ਸਭ ਚੀਜ਼ ਨੂੰ?
ਦੇਖੋ, ਇਹ ਕੋਈ ਪਲਾਨ ਹੁੰਦਾ ਹੈ ਜਥੇਬੰਦੀਆਂ ਦਾ। ਹਾਂ, ਕੋਈ ਜੇ ਜਥੇਬੰਦੀ ਕੋਈ ਬਾਹਰ ਚੱਲਦੀ ਹੈ ਤਾਂ ਉਹਦਾ ਕੋਈ ਆਪਣਾ ਮਕਸਦ ਹੋ ਸਕਦਾ। ਇਹਦੇ ਬਾਰੇ ਮੈਂ ਇਹਨਾਂ ਨਿਰਪੇਖ ਤੁਹਾਨੂੰ ਨਹੀਂ ਦੱਸ ਸਕਦਾ ਜੀ।
ਅੱਛਾ, ਕਈ ਕਿਸਾਨ ਜਥੇਬੰਦੀਆਂ ਵੱਲੋਂ ਜਿਵੇਂ ਦੀਪ ਸਿੱਧੂ ਜਾਂ ਲੱਖਾ ਸਿਧਾਣਾ ਨੂੰ ਸਟੇਜ ਤੇ ਨਹੀਂ ਬੋਲਣ ਦਿੱਤਾ ਜਾਂਦਾ, ਉਸ ਸਭ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਯੂਥ ਆਈਕਨ ਨੇ ਉਹ, ਯੂਥ ਉਹਨਾਂ ਨੂੰ ਪਸੰਦ ਕਰਦਾ ਹੈ।
ਦੇਖੋ, ਇਹਦਾ ਜਿੱਥੇ ਯੂਥ ਚਲੋ ਪਸੰਦ ਕਰਦਾ, ਚਲੋ ਬੋਲਣਾ ਚਾਹੀਦਾ ਹੈ, ਪਰ ਉੱਥੇ ਸਟੇਜ ਤੇ ਜਾ ਕੇ ਇਹੋ ਜਿਹੀ ਗੱਲ ਨਾ ਕਹੀ ਜਾਵੇ ਵੀ ਜਿਸ ਤਰ੍ਹਾਂ ਕਿਸੇ ਦੇ ਮਨ ਨੂੰ ਜਿਹੜੀ ਹੈ ਉਹ ਚੋਟ ਪਹੁੰਚੇ, ਕਿਸੇ ਜਥੇਬੰਦੀ ਦੇ ਮਨ ਨੂੰ ਚੋਟ ਪਹੁੰਚੇ, ਕਿਸੇ ਦੇ ਪਰਸਨਲ ਅਟੈਕ ਨਾ ਕੀਤਾ ਜਾਵੇ। ਇਹ ਸਾਡੀ ਬੇਨਤੀ ਹੈ ਸਾਰਿਆਂ ਨੂੰ। ਹਾਂ, ਤੁਸੀਂ ਕਰਨੀਆਂ ਗੱਲਾਂ ਉੱਥੇ ਤਕਰੀਰਾਂ ਕਰੋ, ਇਹ ਨਹੀਂ ਗੱਲ ਕਿ ਤੁਸੀਂ ਉੱਥੇ ਜਾ ਕੇ, ਹੁਣ ਮੈਂ ਨਾਂ ਨਹੀਂ ਉਸ ਵਿਅਕਤੀ ਦਾ ਲੈਣਾ ਚਾਹੁੰਦਾ, ਸਟੇਜ ਤੇ ਚੜ੍ਹ ਕੇ ਕੁਝ ਅਪਸ਼ਬਦ ਬੋਲੇ ਦੂਸਰੀਆਂ ਜਥੇਬੰਦੀਆਂ ਨੂੰ। ਜੇ ਉਹ ਉਹੋ ਜਿਹੀਆਂ ਹੁੱਲੜਬਾਜ਼ ਜਥੇਬੰਦੀਆਂ ਹੁੰਦੀਆਂ ਤੇ ਉਸ ਉੱਠ ਕੇ ਚੱਲ ਜਾਂਦੀਆਂ, ਪਰ ਜਥੇਬੰਦੀਆਂ ਸੂਝਵਾਨ ਨੇ, ਇਹ ਜਥੇਬੰਦੀਆਂ ਫੈਸਲਾ ਕਰਨਾ ਵੀ ਕਿਹਨੂੰ ਸਟੇਜ ਤੇ ਚੜਾਉਣਾ, ਕਿਹਨੂੰ ਨਹੀਂ ਚੜਾਉਣਾ। ਮੈਂ ਹੁਣ 4 ਦਿਨਾਂ ਦਾ ਕਹਿ ਰਿਹਾ ਸਾਂ, ਅੱਜ ਮੈਨੂੰ ਜਾ ਕੇ ਟਾਈਮ ਮਿਲਿਆ। ਇਹ ਸਮੇਂ ਦੀ ਨਹੀਂ ਗੱਲ, ਇਹ ਇੱਕ ਲੜਾਈ ਆਪਣੀ ਸਮੇਂ ਤੋਂ ਨਾ ਹੋਵੇ ਵੀ ਮੈਂ ਜ਼ਿਆਦਾ ਬੋਲਣਾ ਯਾਰ ਇਹ ਜ਼ਿਆਦਾ ਬੋਲਣਾ, ਆਪਾਂ ਸਾਰੇ ਸੰਘਰਸ਼ ਦੀ ਰਾਹ ਤੇ ਤੁਰ ਗਏ ਜੀ।
ਅੱਛਾ, ਜਦੋਂ ਤੁਸੀਂ ਚੱਲੇ ਹੋ ਘਰ ਤੋਂ, ਕੀ ਮਨ ਵਿੱਚ ਲੈ ਕੇ ਚੱਲੇ ਹੋ, ਕਿਵੇਂ ਵਾਪਸ ਜਾਣਾ?
ਦੇਖੋ, ਵਾਪਸ ਤਾਂ ਇੱਥੇ ਰਸਦ ਪਾਣੀ ਸਾਰਾ ਸਾਨੂੰ ਪਤਾ ਸੀ ਵੀ ਇਹ ਲੰਮਾ ਚੱਲ ਸਕਦਾ। 26 27 ਤਰੀਕ ਨੂੰ ਇੱਥੇ ਆਉਣ ਦਾ ਹੋਕਾ ਸੀ, ਇਹ ਨਹੀਂ ਸੀ ਕਿ ਆਪਾਂ 2 ਦਿਨ ਪ੍ਰੋਟੈਸਟ ਕਰਨਾ, 26 ਨੂੰ ਤੇ 27 ਨੂੰ ਪ੍ਰੋਟੈਸਟ ਕਰਨਾ ਤੇ ਘਰਾਂ ਨੂੰ ਮੁੜ ਜਾਣਾ। ਉਹ ਟਾਈਮ ਇਸ ਲਈ ਦਿੱਤਾ ਗਿਆ ਸੀ 26 27, ਜਿਹੜਾ 25, 26, 27, 3 ਦਿਨਾਂ ਦਾ ਟਾਈਮ ਸੀ ਵੀ ਇਹਨਾਂ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਪਹੁੰਚ ਜਾਓ। ਸੋ ਕਈ ਜਥੇਬੰਦੀਆਂ ਉਸ ਤੋਂ ਬਾਅਦ ਵੀ ਆਈਆਂ ਨੇ, ਹਾਂ, ਉਹਨਾਂ ਦੀ ਆਪਾਂ ਕਹਿ ਨਹੀਂ ਸਕਦੇ। ਬਾਕੀ ਲੋਕ ਇੱਥੇ ਆਏ ਨੇ ਤਾਂ ਅਸੀਂ ਇਹ ਰਸਦ ਪਾਣੀ ਪੂਰਾ ਲੈ ਕੇ ਆਏ, ਕਿਉਂਕਿ ਸਾਨੂੰ ਪਹਿਲਾਂ ਤੋਂ ਪਤਾ ਸੀ ਐਲਾਨ।
ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਤੁਸੀਂ ਕਿਸ ਤਰ੍ਹਾਂ ਕੋਆਰਡੀਨੇਟ ਕਰਕੇ ਚੱਲ ਰਹੇ ਹੋ? ਯੂਥ ਜਿਹੜਾ ਹੈ ਉਹ ਕਿਸ ਤਰ੍ਹਾਂ ਕੋਆਰਡੀਨੇਟ ਕਰਕੇ ਚੱਲ ਰਿਹਾ ਹੈ? ਕਿਉਂਕਿ ਹੁਣ ਹੁੰਦਾ ਕੀ ਹੈ, ਕਿਸਾਨ ਜਥੇਬੰਦੀਆਂ ਨੂੰ ਵੀ ਕਿਤੇ ਨਾ ਕਿਤੇ ਯੂਥ ਦੇ ਹਿਸਾਬ ਨਾਲ ਜਾਂ ਫਿਰ ਕਿਸਾਨਾਂ ਦੇ ਹਿਸਾਬ ਨਾਲ ਹੁਣ ਫੈਸਲੇ ਲੈਣੇ ਪੈਂਦਾ ਹੈ। ਹੁਣ ਖਾਲੀ ਕਿਸਾਨ ਜਥੇਬੰਦੀਆਂ ਨਹੀਂ, ਗੱਲ ਜਿਹੜੀ ਉਸ ਤੋਂ ਵੀ ਅੱਗੇ ਵੱਧ ਚੁੱਕੀ ਹੈ। ਇਸ ਨੂੰ ਕਿਵੇਂ ਦੇਖਦੇ ਹੋ?
ਤਾਂ ਉਹ ਕਿਸਾਨ ਜਥੇਬੰਦੀ
ਹੈਗਾ ਕਿਸਾਨ ਜਥੇਬੰਦੀਆਂ ਤੇ ਇਸ ਚੀਜ਼ ਨੂੰ ਦੇਖਦੇ ਹੋ ਤੁਸੀਂ?
ਨਹੀਂ, ਇਹ ਇੱਥੇ ਦਬਾਅ ਦੀ ਗੱਲ ਨਹੀਂ ਨਾ ਆਉਂਦੀ। ਇਹ ਜਿਹੜਾ ਜਿੰਨਾ ਵੀ
ਡਿਸੀਜਨ ਲੈਣ ਤੋਂ ਪਹਿਲਾਂ ਸੋਚਣਾ ਤੇ ਪੈ ਰਿਹਾ ਨਾ ਹੁਣ ਉਹਨਾਂ ਨੂੰ।
ਹਾਂ, ਸੋਚਣਾ ਪੈ ਰਿਹਾ ਹੈ, ਸੋਚ ਕੇ ਕੋਈ ਵੀ ਡਿਸੀਜਨ ਲੈਣਾ ਪਵੇਗਾ। ਜੇ ਆਪਾਂ ਉਤਰਾ ਕੋਈ ਡਿਸੀਜਨ ਲਵਾਂਗੇ ਤਾਂ ਉਹਦੇ ਆਪਾਂ ਨੂੰ ਸਿੱਟੇ ਆਪਾਂ ਆਉਣ ਵਾਲੇ ਸਮੇਂ 'ਚ ਦੇਖ ਸਕਦੇ ਕਿਵੇਂ ਦੇ ਨਿਕਲਦੇ ਆ। ਸੋ ਸੋਚ ਸਮਝ ਕੇ ਜਿੰਨੇ ਵੀ ਫੈਸਲੇ ਆ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਏ ਜਾ ਰਹੇ ਆ। ਉਹਨਾਂ ਦੇ ਕੋਲ ਇੱਕ ਲੰਮੇ ਸਮੇਂ ਦਾ ਜਿੰਨਾ ਵੀ ਹੈ ਇਤਿਹਾਸ ਹੈ, ਉਹਨਾਂ ਨੂੰ ਪਤਾ ਹੈ ਕਿ ਲੜਾਈਆਂ ਕਿਵੇਂ ਲੜਦੀਆਂ ਵਾ ਜੀ।
ਅੱਛਾ, ਇੱਕ ਚੀਜ਼ ਹੋਰ ਹੈ, ਕਿਸਾਨ ਜਥੇਬੰਦੀਆਂ ਮੀਟਿੰਗ ਕਰਨ ਲਈ ਗਈਆਂ ਸੀਗੀਆਂ, ਬੀਤੀ ਜਿਹੜੀ ਲਾਸਟ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਕੇਂਦਰ ਸਰਕਾਰ ਕਹਿੰਦੀ ਹੈ ਕਿ 5 ਮੈਂਬਰੀ ਕਮੇਟੀ ਬਣਾ ਦਿਓ, ਅਸੀਂ ਕਮੇਟੀ ਦੇ ਨਾਲ ਮੀਟਿੰਗ ਕਰਾਂਗੇ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਅਸੀਂ 32 ਕਿਸਾਨ ਜਥੇਬੰਦੀਆਂ ਆਈਆਂ ਨੇ।
ਸਭ ਤੋਂ ਪਹਿਲੀ ਤਾਂ ਜਿਹੜੀ ਮੈਨੂੰ ਮੇਰੇ ਸੁਣਨ ਦੇ ਵਿੱਚ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਨੇ ਸਭ ਤੋਂ ਪਹਿਲਾਂ ਜਾਂਦਿਆਂ ਸਾਰ ਤਾਂ ਉਹ ਕਹਿੰਦੇ ਕਿ ਆਓ ਤੁਹਾਨੂੰ ਚਾਹ ਪਿਆਉਂਦੇ ਆ। ਕਿਸਾਨ ਜਥੇਬੰਦੀਆਂ ਇਨਕਾਰ ਕਰਤਾ ਵੀ ਅਸੀਂ ਚਾਹ ਨਹੀਂ ਪੀਣੀ। ਫਿਰ ਆਂਹਦੇ ਤੁਹਾਨੂੰ ਬਦਾਮਾਂ ਵਾਲੀ ਖੀਰ ਖਵਾਉਂਦੇ ਆ। ਕਿਸਾਨ ਜਥੇਬੰਦੀਆਂ ਇਹ ਤੋਂ ਇਨਕਾਰ ਕਰਤਾ ਵੀ ਸਾਨੂੰ ਤੁਹਾਡੀ ਬਦਾਮਾਂ ਵਾਲੀ ਖੀਰ ਨਹੀਂ ਚਾਹੀਦੀ, ਅਸੀਂ ਕਿਸਾਨਾਂ ਦੇ ਮੁੱਦਿਆਂ ਦੇ ਲਈ ਆਏ ਆ। ਸਭ ਤੋਂ ਪਹਿਲਾਂ ਤਾਂ ਸਾਡੇ ਜਿੰਨੇ ਕਿਸਾਨਾਂ ਦੇ ਪਰਚੇ ਕੀਤੇ ਉਹਨਾਂ ਨੂੰ ਰੱਦ ਕਰੋ, ਅਗਲੀ ਗੱਲ ਆਪਾਂ ਫੇਰ ਕਰਾਂਗੇ। ਸੋ ਇਹ ਸਾਰੀਆਂ ਉੱਥੇ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ ਤੇ ਬਹੁਤ ਸਾਰੇ ਮੁੱਦੇ ਉੱਥੇ ਜਿਹੜੇ ਵਿਚਾਰੇ ਗਏ ਆ। ਹੁਣ 3 ਤਰੀਕ ਦੀ ਮੀਟਿੰਗ ਤੋਂ ਦੇਖਦੇ ਆ ਕੀ ਸਿੱਟਾ ਸਾਹਮਣੇ ਆਉਂਦਾ। ਸਾਨੂੰ ਕੋਈ ਮੀਟਿੰਗ ਦੀ ਜ਼ਿਆਦਾ ਕਾਹਲੀ ਨਹੀਂ ਹੈ, ਅਸੀਂ ਅਰਮਾਨ ਨਾਲ ਬੈਠੇ ਆ ਇੱਥੇ ਤੇ ਇਸੇ ਪ੍ਰਕਾਰ ਹੀ ਬੈਠੇ ਰਵਾਂਗੇ।
ਯੂਥ ਦੇ ਵਿੱਚ ਜਦੋਂ ਟਕਰਾਅ ਦੀ ਸਥਿਤੀ ਲਗਭਗ ਸਿੰਘੂ ਬਾਰਡਰ ਤੇ ਵੀ ਬਣ ਗਈ ਸੀਗੀ ਤੇ ਹੋਰ ਵੀ ਦਿੱਲੀ ਦੇ ਕਈ ਬਾਰਡਰਾਂ ਤੇ ਬਣ ਗਈ, ਜਦੋਂ ਬੈਰੀਗੇਡ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਵਿੱਚ ਹੰਝੂ ਗੈਸ ਦੇ ਗੋਲੇ ਵੀ ਵਰਤਣੇ ਪਏ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ 'ਚ ਸ਼ਰਾਰਤੀ ਅਨਸਰ ਮਿਲ ਕੇ ਕਿਸਾਨਾਂ ਦੇ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ?
ਦੇਖੋ, ਕਿਸਾਨਾਂ ਦਾ ਪਹਿਲਾਂ ਸੀ ਦਿੱਲੀ ਕੂਚ ਦਾ ਹੈ, ਕੋਈ ਪੱਥਰਬਾਜ਼ੀ ਕਿਸਾਨਾਂ ਦੇ ਵੱਲੋਂ ਕੀਤੀ ਗਈ। ਹਾਂ, ਕੋਈ ਸ਼ਰਾਰਤੀ ਅਨਸਰ ਹੋਣ, ਉਹਨਾਂ ਨੇ ਸ਼ਾਇਦ ਕਰ ਦਿੱਤੀ ਹੋਵੇ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਸੋ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਇਹ ਜਿਹੜਾ ਪਹਿਲਾ ਹੋਕਾ ਸੀ ਉਹ ਦਿੱਲੀ ਚੱਲੋ ਦਾ ਸੀ। ਦਿੱਲੀ ਚੱਲੋ ਦੇ ਹੋਕੇ ਦੇ ਬੈਰੀਕੇਡਿੰਗ ਨੂੰ ਤੋੜ ਵੀ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ ਜਿਹੜੀ ਦੋ ਬੈਰੀਕੇਡਿੰਗ ਕੀਤੀ ਗਈ ਸੀ, ਇੱਕ ਸਭ ਤੋਂ ਫਰੰਟ ਦੀ ਸੀ, ਇੱਕ ਉਸ ਤੋਂ ਮਗਰ ਦੀ ਸੀ। ਜਦੋਂ ਇਹਨਾਂ ਆਂਸੂ ਗੈਸ, ਇੱਕ ਮੈਂ ਗੱਲ ਦੱਸਣਾ ਚਾਹੁੰਦਾ ਵਾਂ, ਪਹਿਲ ਉਹਨਾਂ ਨੇ ਕੀਤੀ ਨਾ ਕਿਸੇ ਵੀਡੀਓਗ੍ਰਾਫੀ ਹੋਈ ਹੈ। ਅਸੀਂ ਸ਼ਾਂਤਮਈ ਢੰਗ ਦੇ ਨਾਲ ਬੈਠੇ ਸਾਂ, ਆਸੇ-ਪਾਸੇ ਘੁੰਮ ਰਿਹਾ ਸਾਂ, ਲੋਹ ਲੰਗਰ ਤਾਪ ਰਿਹਾ ਸੀ, ਪਰ ਉਸ ਤੋਂ ਬਾਅਦ ਜਦੋਂ ਹੰਝੂ ਗੈਸ ਦੇ ਗੋਲੇ ਸਾਡੇ ਤੇ ਫੇਕੇ ਗਏ ਤੇ ਫਿਰ ਅਸੀਂ ਕੀ ਉੱਥੇ ਫਿਰ ਡਾਂਗਾਂ ਖਾਂਦੇ। ਫਿਰ ਕਿਸਾਨ ਸਾਥੀ ਗਾਂਹ ਹੋਏ ਤੇ ਬੈਰੀਕੇਡਾਂ ਨੂੰ ਤੋੜ ਵੀ ਦਿੱਤਾ ਸੀ। ਉਸ ਤੋਂ ਬਾਅਦ ਕਿਸਾਨ ਜਿਹੜੇ ਆਗੂ ਸੀ, ਉਹਨਾਂ ਨੇ ਕਿਹਾ ਕਿ ਆਪਾਂ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨਾ, ਕਿਸੇ ਨੇ ਅੱਗੇ ਨਹੀਂ ਵਧਣਾ। ਉਸੇ ਵੇਲੇ ਕਿਸਾਨ ਸਾਥੀ ਪਿੱਛੇ ਆ ਗਏ।
ਆਵਸ਼ਕਤਾ ਨਹੀਂ ਨਾ ਬਾਈਕ ਦੀ ਹਿੰਸਾ ਦੀ, ਇਸ ਲਈ ਅਸੀਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਇਹ ਕੋਈ ਪੁਲਿਸ ਵਾਲਾ ਖੜਾ ਕਰ ਦੇਣ ਵੀ ਆਹ ਫਲਾਣੇ ਪੁਲਿਸ ਵਾਲੇ ਨੂੰ ਤੁਸੀਂ ਨੁਕਸਾਨ ਦਿਲਾਇਆ। ਇਹ ਸਾਰਾ ਸ਼ਾਂਤਮਈ ਢੰਗ।
ਠੀਕ ਹੈ, ਇਹ ਸਨ ਸਾਡੇ ਨਾਲ। ਕੀ ਆਡੀਓ ਦੀ ਪ੍ਰੋਬਲਮ ਆ ਰਹੀ ਹੈ? ਉਹ ਉਹਨਾਂ ਹੋ ਗਿਆ ਰਿਕਾਰਡ। ਹੈਲੋ ਹੈਲੋ, ਆ ਰਹੀ ਹੈ ਨਾ? ਨਹੀਂ ਹੋ ਜਾਂਦਾ। ਹੁਣ ਐਂਡਿੰਗ ਇਹਦੀ ਕਿਵੇਂ?